ਮਸ਼ਹੂਰ ਪੰਜਾਬੀ ਗਾਇਕਾ Afsana Khan ਲਗਾਤਾਰ ਸੁਰਖੀਆਂ ਦੇ ਵਿੱਚ ਬਣੀ ਹੋਈ ਹੈ। ਦੱਸਦੇ ਕਿ ਹਾਲ ਹੀ ਦੇ ਵਿੱਚ ਪੰਜਾਬੀ ਗਾਇਕਾ ਸ਼੍ਰੋਮਣੀ ਅਕਾਲੀ ਦਲ ਦੇ ਸਾਬਕਾ ਪ੍ਰਧਾਨ ਸੁਖਬੀਰ ਸਿੰਘ ਬਾਦਲ ਅਤੇ ਬਠਿੰਡਾ ਤੋਂ ਸੰਸਦ ਮੈਂਬਰ ਹਰਸਿਮਰਤ ਕੌਰ ਬਾਦਲ ਦੀ ਧੀ ਹਰਕੀਰਤ ਕੌਰ ਬਾਦਲ ਦੇ ਵਿਆਹ ਸਮਾਗਮਾਂ ਦਾ ਹਿੱਸਾ ਬਣੀ ਹੈ। ਇਸ ਦੌਰਾਨ ਉਹਨਾਂ ਦੇ ਵਿਆਹ ਦੇ ਵਿੱਚ ਖੂਬ ਰੌਣਕਾਂ ਲਗਾਈਆਂ ਨੇ, ਜਿਸ ਦੀ ਵੀਡੀਓ ਅਤੇ ਤਸਵੀਰਾਂ ਸੋਸ਼ਲ ਮੀਡੀਆ ਦੇ ਉੱਤੇ ਤੇਜ਼ੀ ਦੇ ਨਾਲ ਵਾਇਰਲ ਹੋ ਰਹੀਆਂ ਨੇ। ਇਸ ਦੌਰਾਨ ਸੁਖਬੀਰ ਸਿੰਘ ਬਾਦਲ, ਹਰਸਿਮਰਤ ਕੌਰ ਬਾਦਲ ਅਤੇ ਵਿਕਰਮ ਸਿੰਘ ਮਜੀਠੀਆ ਨੇ Afsana Khan ਦੇ ਗੀਤਾਂ ਦੇ ਉੱਤੇ ਕਾਫੀ ਭੰਗੜਾ ਵੀ ਪਾਇਆ ਹੈਗਾ, ਕਾਫੀ ਇੰਜੋਏ ਵੀ ਕੀਤਾ ਹੈ। ਦੱਸਦੇ ਕਿ ਗਾਇਕਾ Afsana Khan ਨੇ ਆਪਣੇ Instagram ਅਕਾਊਂਟ ਦੇ ਉੱਤੇ ਇੱਕ ਵੀਡੀਓ ਵੀ ਸ਼ੇਅਰ ਕੀਤਾ। ਉਹ ਵੀਡੀਓ ਤੁਸੀਂ ਆਪਣੀ ਸਕਰੀਨ ਦੇ ਉੱਤੇ ਦੇਖ ਸਕਦੇ ਹੋ, ਕਿਸ ਤਰੀਕੇ ਦੇ ਨਾਲ ਗਾਇਕਾ ਪਹਿਲਾਂ ਸੁਖਬੀਰ ਬਾਦਲ ਨੂੰ ਮਿਲਦੀ ਦਿਖਾਈ ਦੇ ਰਹੀ ਹੈ, ਜੋ ਕਿ ਗੁਲਾਬੀ ਲਹਿੰਗਾ ਪਹਿਨ ਕੇ ਜਿਹੜੀ ਕਿ Afsana Khan ਨਜ਼ਰ ਆ ਰਹੀ ਹੈ। ਕੁਰਸੀ ਤੇ ਬੈਠੇ ਹੋਏ ਸੁਖਬੀਰ ਸਿੰਘ ਬਾਦਲ ਅਤੇ ਉਸ ਤੋਂ ਬਾਅਦ ਹਰਸਿਮਰਤ ਕੌਰ ਬਾਦਲ ਅਤੇ ਉਹਨਾਂ ਦੀ ਧੀਆਂ ਨੂੰ ਮਿਲਦੀ ਹੋਈ ਦਿਖਾਈ ਦਿੰਦੀ ਹੈ, ਜਿਸ ਤੋਂ ਬਾਅਦ ਗਾਇਕਾ ਇੱਕ ਗੀਤ ਵੀ ਗਾਉਂਦੀ ਹੈ, ਜਿਸ ਦੇ ਉੱਤੇ ਵਿਕਰਮ ਸਿੰਘ ਮਜੀਠੀਆ ਅਤੇ ਹਰਸਿਮਰਤ ਕੌਰ ਬਾਦਲ ਦੋਨਾਂ ਨੇ ਇਕੱਠੇ ਡਾਂਸ ਕੀਤਾ, ਨੱਚਦੇ ਦੋਨੋਂ ਦਿਖਾਈ ਦੇ ਰਹੇ ਨੇ। ਵੀਡੀਓ ਦੇ ਵਿੱਚ ਸੁਖਬੀਰ ਸਿੰਘ ਬਾਦਲ ਵੀ ਨੱਚਦੇ ਹੋਏ ਦਿਖਾਈ ਦੇ ਰਹੇ ਨੇ। ਦੱਸਦੇ ਕਿ ਇਸ ਵੀਡੀਓ ਦੇ ਉੱਪਰ ਪ੍ਰਸ਼ੰਸਕ ਜਿਹੜੇ ਕਿ ਫੈਨਸ ਨੇ ਕਾਫੀ ਕਮੈਂਟ ਵੀ ਕਰ ਰਹੇ ਨੇ, ਲਗਾਤਾਰ ਆਪਣੀ ਪ੍ਰਤੀਕਿਰਿਆ ਦੇ ਰਹੇ ਨੇ। ਪ੍ਰਸ਼ੰਸਕ ਇਸ ਵੀਡੀਓ ਦਾ ਆਨੰਦ ਵੀ ਮਾਣ ਰਹੇ ਨੇ ਅਤੇ ਕਈ ਤਰ੍ਹਾਂ ਦੀਆਂ ਟਿੱਪਣੀਆਂ ਵੀ ਦੇ ਰਹੇ ਨੇ। ਇੱਕ ਨੇ ਲਿਖਿਆ ਹੈ ਕਿ ਬਾਦਲ ਸਾਹਿਬ ਦਾ ਪੈਰ ਠੀਕ ਹੋ ਗਿਆ ਲੱਗਦਾ। ਇਸ ਤੋਂ ਇਲਾਵਾ ਹੋਰ ਕਈ ਲੋਕ ਜਿਹੜੇ ਕਿ ਵੱਖ-ਵੱਖ ਤਰ੍ਹਾਂ ਦੀਆਂ ਟਿੱਪਣੀਆਂ ਕਰ ਰਹੇ ਨੇ। ਦੱਸਦੇ ਕਿ ਹੁਣ Afsana Khan ਨੇ ਆਪਣੇ Instagram ਅਕਾਊਂਟ ਤੋਂ ਇਹ ਵੀਡੀਓ ਡਿਲੀਟ ਕਰ ਦਿੱਤੀ ਹੈ। ਇਸ ਦੇ ਪਿੱਛੇ ਕੀ ਕਾਰਨ ਹੈ, ਉਸ ਦੇ ਬਾਰੇ ਹਜੇ ਕੋਈ ਵੀ ਜਾਣਕਾਰੀ ਸਾਂਝੀ ਨਹੀਂ ਕੀਤੀ ਗਈ ਹੈ, ਪਰ ਆਹ ਵੀਡੀਓ ਹੁਣ ਵੀ ਸੋਸ਼ਲ ਮੀਡੀਆ ਦੇ ਉੱਤੇ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ।
ਚਲੋ, ਅੱਜ ਦਿਖਾਓ ਜਲਵੇ।
ਹਾਂਜੀ, ਹਾਂਜੀ।
ਕਰੋ, ਕਰੋ।
ਹਾਂਜੀ, ਹਾਂਜੀ, ਠੀਕ ਹੈ ਜੀ।
ਮੈਂ ਜੇ ਖੜਕਾ ਕੀਤਾ, ਫਿਰ ਤੁਸੀਂ ਰੌਲਾ ਪਾਉਣਾ, ਤਾਂ ਮੈਂ ਪਿਆਰ ਨਾਲ ਚੱਲਿਆ।
ਤੇਰੇ ਪਿਆਰ ਦਿੱਤਾ ਜਦੋਂ ਦਾ ਸਹਾਰਾ ਵੇ। ਓ ਤੇਰੇ ਪਿਆਰ ਦਿੱਤਾ ਜਦੋਂ ਦਾ ਸਹਾਰਾ ਵੇ। ਓ ਮੈਨੂੰ ਭੁੱਲ ਗਿਆ ਮਾਹੀਆ ਜੱਗ ਸਾਰਾ ਵੇ। ਉਹ ਖੁਸ਼ੀ ਹੋ ਮੈਨੂੰ, ਉਹ ਖੁਸ਼ੀ ਹੋ ਮੈਨੂੰ, ਸੱਜਣਾ ਬਥੇਰੇ। ਕੋਈ ਹੋਰ ਮੈਨੂੰ ਭੁੱਲ ਗਿਆ, ਆ ਗਿਆ ਨੀ ਕਹਿੰਦੇ।